ਲਾਇਸੈਂਸ ਤੁਹਾਡੇ ਕੋਲ ਬੀਅਰ ਪਲਾਨ ਦਾ ਕਿ ਵਿਸਕੀ ਦਾ ਜੀ? ਬੀਅਰ ਦਾ। ਤੇ ਫਿਰ ਤੁਸੀਂ ਦਾਰੂ ਪਿਲਾ ਰਹੇ ਜੀ?
ਤੁਸੀਂ ਸਮਝਦਾਰ।
ਨਹੀਂ, ਅਸੀਂ ਵੀ ਸਮਝਦਾਰ ਹਾਂ।
ਥੋੜਾ ਜਿਹਾ ਹੁਣ ਅੱਜ ਕੱਲ੍ਹ ਜਿਹੜਾ ਸੀਜ਼ਨ ਥੋੜਾ ਜਿਹਾ ਹੁਣ ਆਫ ਹੋਇਆ ਤੇ ਫਿਰ ਹੁਣ
ਇਹ ਕੰਪਲੇਂਟ ਕੀਤੀ ਲੋਕਾਂ ਨੇ, ਉੱਥੇ ਤਮਾਸ਼ ਵਿੱਚ ਹੁੱਲੜਬਾਜ਼ੀ ਹੁੰਦੀ ਹੈ, ਉਹਦੇ ਰਿਗਾਰਡਿੰਗ ਆਪਾਂ ਆਏ ਆ। ਪਰ ਇਹ ਤੁਹਾਡੇ ਕੋਲ ਕੋਈ ਲਾਇਸੈਂਸ ਹੈਗਾ ਬੀਅਰ ਪਿਆਉਣ ਦਾ? ਹਾਂਜੀ। ਉਹ ਬੀਅਰ ਪੀ ਰਹੇ ਅੰਦਰ, ਉਹ ਵੀਡੀਓ ਬਣਾ ਲਈ ਉਹਨਾਂ ਨੇ, ਬੀਅਰ ਪੀ ਬਣਾ ਲਈ, ਫੋਟੋ ਖਿੱਚ ਲਓ ਉਹਨਾਂ ਦੀ। ਫੋਟੋ ਦਾ ਨਾ ਜਿੱਦਾਂ ਕਿ ਤੁਸੀਂ ਇਹਨਾਂ ਦੀ ਫੋਟੋ ਨਾ ਆਵੇ। ਚਲੋ ਫੋਟੋ ਜੀ ਦੇ ਦਿੰਦੇ। ਰੇਡ ਜੀ ਸਾਡਾ ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਤੇ ਐਕਸਾਈਜ਼ ਇੰਸਪੈਕਟਰ ਨਾਲ ਹੈ ਜੀ, ਸਾਂਝਾ ਰੇਡ ਕੀਤਾ ਗਿਆ ਜੀ। ਰੇਡ ਕੀਤਾ ਗਿਆ ਕਿ ਜਿਨ੍ਹਾਂ ਦੇ ਇਨਲੀਗਲ ਅਹਾਤੇ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ ਦਾਰੂ ਪਿਲਾਉਣ ਦਾ, ਬੀਅਰ ਪਿਲਾਉਣ ਦਾ, ਉਹ ਚੈੱਕ ਕਰਦੇ ਪਏ ਆ ਜੀ। ਅਗਰ ਉਹ ਗਲਤ ਪਾਏ ਗਏ ਤੇ ਐਕਸਾਈਜ਼ ਇੰਸਪੈਕਟਰ ਨਾਲ ਆ ਜੀ ਲੋਕਲ, ਬਣਦੀ ਪੁਲਿਸ ਕਾਰਵਾਈ ਕੀਤੀ ਜਾਏਗੀ ਜੀ।
ਸੋ ਕੀ ਕਾਰਵਾਈ ਇਹਨਾਂ ਤੇ, FIR register ਕੀਤੀ ਗਈ ਹੈ?
ਬਿਲਕੁਲ ਜੀ, FIR register ਕਰਾਂਗੇ ਜੀ, ਅਗਰ ਉਹਨਾਂ 'ਚ ਕੋਈ ਇਤਰਾਜ਼ਯੋਗ ਚੀਜ਼ ਮਿਲਦੀ ਹੈ। ਪ੍ਰੋਪਰ ਵੀਡੀਓ ਨਾਲ ਕਾਨਫਰੰਸ ਚੱਲਦੀ ਪਈ ਜੀ, ਲਾਈਵ ਵੀਡੀਓ ਬਣਦੀ ਪਈ, ਜੋ ਵੀ ਵੀਡੀਓ ਵਿੱਚ ਆਏਗਾ, ਜੋ ਐਕਸਾਈਜ਼ ਇੰਸਪੈਕਟਰ ਸਾਨੂੰ ਦੱਸਣਗੇ ਤੇ ਆਪਾਂ ਪ੍ਰੋਪਰ ਕਾਰਵਾਈ ਕਰਾਂਗੇ।
ਇਸ ਵਕਤ ਕੀ ਮੈਸੇਜ ਬਾਕੀਆਂ ਲਈ ਕੀ ਹੈ ਜਿਹੜੇ ਸ਼ਹਿਰ ਦੇ ਵਿੱਚ ਹੋਰ ਢਾਬੇ ਜਾਂ ਰੈਸਟੋਰੈਂਟ ਹੈਗੇ ਇਲੀਗਲ ਖਿਲਾ ਰਹੇ?
ਬਾਕੀਆਂ ਲਈ ਮੈਸੇਜ ਇਹ ਹੈ ਕਿ ਪ੍ਰੋਪਰ ਆਪਣਾ ਤੁਸੀਂ ਲਾਇਸੈਂਸ ਲੈ ਕੇ ਹੀ ਕੰਮ ਕਰੋ, ਵਿਦਆਊਟ ਲਾਇਸੈਂਸ ਨਾ ਕੰਮ ਕਰੋ। ਤੇ ਜਿਹੜੇ ਰੋਡ ਦੇ ਉੱਪਰ ਦਾਰੂ ਪੀਂਦੇ ਆ ਗੱਡੀਆਂ ਖਿਲਾਰ ਕੇ, ਅਹਾਤਿਆਂ ਦੇ ਉੱਪਰ ਐਕਸੀਡੈਂਟ ਹੋਣ ਦਾ ਬਹੁਤ ਕਾਰਨ ਆ ਔਰ ਪਬਲਿਕ ਬਹੁਤ ਕੰਪਲੇਂਟ ਆ ਰਹੀ ਜੀ ਇਹਨਾਂ ਦੀ, ਉਹਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਰੇਡ ਕੀਤੀ ਜੀ।
ਸੋ ਬਹੁਤ
ਬਿਲਕੁਲ ਜੀ, ਬਿਲਕੁਲ। ਇਹ ਫੋਰਥ ਜਗ੍ਹਾ ਰੇਡ ਹੈ ਜੀ ਜਿਹੜੀ ਸਾਡੇ ਵੱਲੋਂ ਚੱਲ ਰਹੀ ਹੈ। ਤਿੰਨ ਜਗ੍ਹਾ ਪਹਿਲਾਂ ਰੇਡ ਹੋ ਚੁੱਕੀ ਹੈ ਆਲਰੇਡੀ ਜੀ, ਨੈਕਸਟ ਵੀ ਕਰ ਰਹੇ ਹਾਂ ਜੀ। ਮੈਸੇਜ ਇਹੋ ਹੈ ਜੀ, ਜੇ ਤੁਹਾਡੇ ਕੋਲ ਪ੍ਰੋਪਰ ਬੀਅਰ ਬਾਰ ਦਾ ਲਾਇਸੈਂਸ ਦਾ, ਵਿਸਕੀ ਦਾ ਹੈਗਾ ਤੇ ਚਲਾਓ, ਨਹੀਂ ਤੇ ਫਿਰ ਬਣਦੀ ਸੰਬੰਧਿਤ ਕਾਰਵਾਈ ਕੀਤੀ ਜਾਏਗੀ, FIR launch ਕੀਤੀ ਜਾਏਗੀ ਜੀ। ਰੇਡ ਜੀ ਸਾਡਾ ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਤੇ ਐਕਸਾਈਜ਼ ਇੰਸਪੈਕਟਰ ਨਾਲ ਹੈ ਜੀ, ਸਾਂਝਾ ਰੇਡ ਕੀਤਾ ਗਿਆ ਜੀ। ਰੇਡ ਕੀਤਾ ਗਿਆ ਕਿ ਜਿਨ੍ਹਾਂ ਦੇ ਇਨਲੀਗਲ ਅਹਾਤੇ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ ਦਾਰੂ ਪਿਲਾਉਣ ਦਾ, ਬੀਅਰ ਪਿਲਾਉਣ ਦਾ, ਉਹ ਚੈੱਕ ਕਰਦੇ ਪਏ ਆ ਜੀ। ਅਗਰ ਉਹ ਗਲਤ ਪਾਏ ਗਏ ਤੇ ਐਕਸਾਈਜ਼ ਇੰਸਪੈਕਟਰ ਨਾਲ ਆ ਜੀ ਲੋਕਲ, ਬਣਦੀ ਪੁਲਿਸ ਕਾਰਵਾਈ ਕੀਤੀ ਜਾਏਗੀ ਜੀ।
ਸੋ ਕੀ ਕਾਰਵਾਈ ਇਹਨਾਂ ਤੇ, FIR register ਕੀਤੀ ਗਈ ਹੈ?
ਬਿਲਕੁਲ ਜੀ, FIR register ਕਰਾਂਗੇ ਜੀ, ਅਗਰ ਉਹਨਾਂ 'ਚ ਕੋਈ ਇਤਰਾਜ਼ਯੋਗ ਚੀਜ਼ ਮਿਲਦੀ ਹੈ। ਪ੍ਰੋਪਰ ਵੀਡੀਓ ਨਾਲ ਕਾਨਫਰੰਸ ਚੱਲਦੀ ਪਈ ਜੀ, ਲਾਈਵ ਵੀਡੀਓ ਬਣਦੀ ਪਈ, ਜੋ ਵੀ ਵੀਡੀਓ ਵਿੱਚ ਆਏਗਾ, ਜੋ ਐਕਸਾਈਜ਼ ਇੰਸਪੈਕਟਰ ਸਾਨੂੰ ਦੱਸਣਗੇ ਤੇ ਆਪਾਂ ਪ੍ਰੋਪਰ ਕਾਰਵਾਈ ਕਰਾਂਗੇ।
ਸੋ ਇਸ ਵਕਤ ਕੀ ਮੈਸੇਜ ਬਾਕੀਆਂ ਲਈ ਕੀ ਹੈ ਜਿਹੜੇ ਸ਼ਹਿਰ ਦੇ ਵਿੱਚ ਹੋਰ ਢਾਬੇ ਜਾਂ ਰੈਸਟੋਰੈਂਟ ਹੈਗੇ ਇਲੀਗਲ ਬੁਲਾ ਰਹੇ?
ਬਾਕੀਆਂ ਲਈ ਮੈਸੇਜ ਇਹ ਹੈ ਕਿ ਪ੍ਰੋਪਰ ਆਪਣਾ ਤੁਸੀਂ ਲਾਇਸੈਂਸ ਲੈ ਕੇ ਹੀ ਕੰਮ ਕਰੋ, ਵਿਦਆਊਟ ਲਾਇਸੈਂਸ ਨਾ ਕੰਮ ਕਰੋ। ਤੇ ਜਿਹੜੇ ਰੋਡ ਦੇ ਉੱਪਰ ਦਾਰੂ ਪੀਂਦੇ ਆ ਗੱਡੀਆਂ ਖਿਲਾਰ ਕੇ, ਅਹਾਤਿਆਂ ਦੇ ਉੱਪਰ ਐਕਸੀਡੈਂਟ ਹੋਣ ਦਾ ਬਹੁਤ ਕਾਰਨ ਆ ਔਰ ਪਬਲਿਕ ਬਹੁਤ ਕੰਪਲੇਂਟ ਆ ਰਹੀ ਜੀ ਇਹਨਾਂ ਦੀ, ਉਹਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਰੇਡ ਕੀਤੀ ਜੀ।
ਸੋ ਬਹੁਤ।
ਬਿਲਕੁਲ ਜੀ, ਬਿਲਕੁਲ। ਇਹ ਫੋਰਥ ਜਗ੍ਹਾ ਰੇਡ ਹੈ ਜੀ ਜਿਹੜੀ ਸਾਡੇ ਵੱਲੋਂ ਚੱਲ ਰਹੀ ਹੈ। ਤਿੰਨ ਜਗ੍ਹਾ ਪਹਿਲਾਂ ਰੇਡ ਹੋ ਚੁੱਕੀ ਹੈ ਆਲਰੇਡੀ ਜੀ, ਨੈਕਸਟ ਵੀ ਕਰ ਰਹੇ ਹਾਂ ਜੀ। ਮੈਸੇਜ ਇਹੋ ਹੈ ਜੀ, ਜੇ ਤੁਹਾਡੇ ਕੋਲ ਪ੍ਰੋਪਰ ਬੀਅਰ ਬਾਰ ਦਾ ਲਾਇਸੈਂਸ ਦਾ, ਵਿਸਕੀ ਦਾ ਹੈਗਾ ਤੇ ਚਲਾਓ, ਨਹੀਂ ਤੇ ਫਿਰ ਬਣਦੀ ਸੰਬੰਧਿਤ ਕਾਰਵਾਈ ਕੀਤੀ ਜਾਏਗੀ, FIR launch ਕੀਤੀ ਜਾਏਗੀ ਜੀ।